ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਦੇਵੇ, ਹੱਸਦੇ ਖੇਡਦੇ ਰੱਖੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਜਿਹੜੀ ਤੁਹਾਨੂੰ ਕਹਾਣੀ ਸੁਣਾਉਂਗੀ ਨਾ, ਇਹ ਜਲੰਧਰ ਦੀ ਹੈ। ਤੇ ਜਲੰਧਰ ਇੱਕ ਮੁੰਡਾ ਰਹਿੰਦਾ ਸੀ, ਨਵੀਨ ਉਹਦਾ ਨਾਂ ਸੀ। ਉਹਦੀ ਵੱਡੀ ਭੈਣ ਸੀ ਉਹ ਤੋਂ, ਉਹ ਵਿਆਹੀ ਹੋਈ ਸੀ। ਨਵੀਨ ਦਾ ਹੁਣੇ ਹੀ ਵਿਆਹ ਹੋਇਆ ਸੀ ਤੇ ਇੱਕ ਉਹਦੀ ਮਾਂ ਸੀ। ਹੁਣ ਉਹ ਤਿੰਨ ਮੈਂਬਰ ਹੀ ਸੀ ਘਰ 'ਚ, ਭੈਣ ਵਿਆਹੀ ਹੋਈ ਸੀ। ਤਾਂ ਨਵੀਨ ਦੇ ਵਿਆਹ ਨੂੰ ਵੀ 2 ਸਾਲ ਹੋ ਗਏ। ਜਿਹੜੀ ਉਹਦੇ ਘਰ ਵਾਲੀ ਹੈ ਕਿਰਨ, ਉਹ ਬਹੁਤ ਸਿਆਣੀ ਹੈ, ਬਹੁਤ ਸੋਹਣੀ ਹੈ ਤੇ ਸੱਸ ਨੂੰਹ ਦਾ ਆਪਸ 'ਚ ਬਹੁਤ ਵਧੀਆ ਤਾਲਮੇਲ ਹੈ, ਪੂਰਾ ਖੁਸ਼ ਪਰਿਵਾਰ ਹੈ। ਤੇ ਜਿਹੜਾ ਨਵੀਨ ਹੈ, ਉਹ ਇੱਕ ਪ੍ਰਾਈਵੇਟ ਜੌਬ ਕਰਦਾ ਸੀ। ਜੌਬ ਚਾਹੇ ਪ੍ਰਾਈਵੇਟ ਸੀ, ਪਰ ਉਹਨੂੰ ਵਧੀਆ ਸੈਲਰੀ ਮਿਲਦੀ ਸੀ, ਉਹਨਾਂ ਦਾ ਨਿਰਵਾਹ ਬਹੁਤ ਵਧੀਆ ਹੁੰਦਾ ਸੀ। ਤਾਂ ਅਚਾਨਕ ਜਿਹੜੀ ਉਹਦੀ ਭੈਣ ਸੀ, ਉਹਦੇ ਔਲਾਦ ਹੋਈ ਨਾ, ਉਹਦੇ ਵਿਆਹ ਨੂੰ 3-4 ਸਾਲ ਹੋ ਗਏ ਸੀ। ਅਚਾਨਕ ਹੀ ਉਹਦਾ ਘਰ ਵਾਲਾ ਆ ਜਿਹੜਾ, ਉਹ ਐਕਸੀਡੈਂਟ 'ਚ ਮਰ ਜਾਂਦਾ, ਉਹਦੀ ਭੈਣ ਦੇ ਘਰ ਵਾਲਾ। ਹੁਣ ਬੱਚਾ ਕੋਈ ਹੈ ਨਹੀਂ। ਉਹਦੇ ਸੱਸ ਸਹੁਰਾ ਕਹਿਣ ਲੱਗੇ ਵੀ ਇੱਥੇ ਤੂੰ ਕੀ ਕਰੇਂਗੀ, ਨਾ ਤਾਂ ਕੋਈ ਬੱਚਾ ਜਿਹਦੇ ਸਹਾਰੇ ਬੈਠੇਂਗੀ, ਤੂੰ ਨੌਜਵਾਨ ਹੈਗੀ ਐ, 3-4 ਸਾਲ ਤੇਰੇ ਵਿਆਹ ਨੂੰ ਹੋਏ ਨੇ ਹਲੇ, ਵੀ ਤੂੰ ਆਪਦੀ ਮਾਂ ਦੇ, ਆਪਦੇ ਭਾਈ ਦੇ ਘਰੇ ਵਗ ਜਾ, ਕੋਈ ਆਪਦਾ ਦੇਖ ਕੇ ਹੋਰ ਤੇਰਾ ਵਿਆਹ ਕਰ ਦੇਣਗੇ। ਚਲੋ ਜੀ, ਉਹ ਆਪਦੀ ਮਾਂ ਕੋਲੇ ਆ ਜਾਂਦੀ ਹੈ। ਆ ਕੇ ਹੁਣ ਉਹ ਰਹਿੰਦੀ ਹੈ, ਤਾਂ ਉੱਥੇ ਕਿਸੇ ਮੁੰਡੇ ਨਾਲ ਗੱਲਬਾਤ ਹੋ ਜਾਂਦੀ ਹੈ ਉਹਦੀ। ਤਾਂ ਹੁਣ ਇੱਕ ਦਿਨ ਕੀ ਹੋਇਆ, ਉਹਦਾ ਮਾਮਾ ਆਇਆ ਹੋਇਆ ਨਵੀਨ ਦਾ, ਤੇ ਜਿਹੜੀ ਕਿਰਨ ਸੀ ਨਵੀਨ ਦੀ ਘਰ ਵਾਲੀ, ਉਹਨੇ ਆਖਿਆ ਵੀ ਚੱਲ, ਫੋਨਾਂ ਤੇ ਰੇਂਜ ਵੀ ਘੱਟ ਹੈ, ਵੀ ਮੈਂ ਕੋਠੇ ਤੇ ਚੜ੍ਹਦੀ ਹਾਂ, ਉੱਪਰ ਜਾ ਕੇ ਛੱਤ ਤੇ ਫੋਨ ਕਰਦੀ ਹਾਂ। ਕੋਈ ਫੋਨ ਆਇਆ ਹੋਇਆ ਸੀ ਉਹਦੇ ਪੇਕਿਆਂ ਤੋਂ ਉਹਨੂੰ। ਤਾਂ ਉੱਥੇ ਉਹਦੀ ਨਣਦ ਖੜ੍ਹੀ ਸੀ ਕਿਸੇ ਮੁੰਡੇ ਦੇ ਨਾਲ ਛੱਤ ਤੇ। ਉਹਨੇ ਦੇਖ ਲਈ, ਨਣਦ ਨੇ ਵੀ ਦੇਖ ਲਈ ਵੀ ਮੇਰੀ ਭਰਜਾਈ ਨੇ ਤਾਂ ਸਾਨੂੰ ਫੜ ਲਿਆ। ਉਹ ਮੁੰਡਾ ਭੱਜ ਕੇ ਬਾਹਰੇ ਵਗ ਗਿਆ। ਜਦੋਂ ਭੱਜਣ ਕੇ ਬਾਹਰ ਗੇਟ ਚੋਂ ਨਿਕਲਿਆ ਤਾਂ ਉਹਦੀ ਮਾਂ ਦੀ ਨਿਗਾਹ ਪੈ ਗਿਆ ਉਹ ਮੁੰਡਾ। ਹੁਣ ਉਹਨੇ ਆਪਦੇ ਮੁੰਡੇ ਨੂੰ ਫੋਨ ਕੀਤਾ, ਨਵੀਨ ਨੂੰ। ਕਹਿੰਦੀ ਵੀ ਤੂੰ ਐਂ ਕਰ, ਛੇਤੀ ਤੋਂ ਛੇਤੀ ਘਰੇ ਆ ਜਾ।
ਉਹ ਕਹਿਣ ਲੱਗਿਆ ਵੀ ਮਾਂ, ਮੈਂ ਤਾਂ ਹਲੇ ਹੁਣ ਤਾਂ ਗਿਆ, 2 ਘੰਟੇ ਹੋਏ ਨੇ ਮੈਨੂੰ ਗਏ ਨੂੰ, ਵੀ ਛੁੱਟੀ ਹੋਈ ਤੂੰ ਆਊਂਗਾ ਸ਼ਾਮ ਨੂੰ? ਕਹਿੰਦੀ ਨਾ, ਐਸੇ ਟਾਈਮ ਆ ਜਾ। ਉਹ ਕਹਿੰਦਾ ਤੂੰ ਠੀਕ ਹੈ, ਕਿਰਨ ਠੀਕ ਹੈ, ਸਾਰੇ ਠੀਕ ਨੇ, ਦੀਦੀ ਠੀਕ ਹੈ? ਕਹਿੰਦੀ ਸਭ ਕੁਝ ਠੀਕ ਹੈ, ਬਸ ਤੂੰ ਘਰ ਨੂੰ ਆ ਜਾ। ਹੁਣ ਭਾਈ ਉਹਨੇ ਸੋਚਿਆ ਵੀ ਇਹੀ ਜਿਹੀ ਕੀ ਗੱਲ ਹੋਣੀ ਆ, ਆਪਾਂ ਸੋਚਦੇ ਹੀ ਹਾਂ। ਉਹ ਘਰ ਨੂੰ ਆ ਗਿਆ। ਜਦੋਂ ਘਰੇ ਆਇਆ ਤਾਂ ਉਹਦਾ ਮਾਮਾ ਵੀ ਚਲਿਆ ਜਾਂਦਾ। ਉਹਨੂੰ ਕਹਿਣ ਲੱਗੀ ਆਪਦੇ ਪੁੱਤ ਨੂੰ, ਕਹਿੰਦੀ ਵੀ ਮੈਂ ਆਪਦੀਆਂ ਅੱਖਾਂ ਨਾਲ ਦੇਖਿਆ, ਪਹਿਲਾਂ ਤਾਂ ਇਹ ਕਿਰਨ ਕੋਠੇ 'ਤੇ ਫੋਨ ਕਰਦੀ ਤੀ ਕਿਸੇ ਨਾਲ ਗੱਲਬਾਤ, ਫੇਰ ਕਹਿੰਦੀ ਇਹਦੇ ਕੋਲੇ ਕੋਈ ਮੁੰਡਾ ਆਇਆ, ਭੱਜਿਆ ਜਾਂਦਾ ਉਹ ਮੈਂ ਦੇਖਿਆ, ਕਹਿੰਦੀ ਗੇਟ 'ਚੋਂ ਬਾਹਰ ਨਿਕਲਦਾ ਆਪਦੀਆਂ ਅੱਖਾਂ ਨਾਲ ਦੇਖਿਆ। ਉਹ ਕਹਿੰਦਾ ਵੀ ਨਾ ਮਾਂ, ਇਹ ਗੱਲ ਤਾਂ ਹੋ ਹੀ ਨਹੀਂ ਸਕਦੀ ਵੀ ਕਿਰਨ ਹੈ ਹੀ ਨਹੀਂ ਇਹੀ ਜਿਹੀ। ਕਹਿੰਦੀ ਮੈਨੂੰ ਤਾਂ ਪਤਾ ਸੀ, ਤੂੰ ਤਾਂ ਆਪਦੇ ਘਰ ਵਾਲੀ ਦੀ ਕਰਾਵੇਂਗਾ, ਮਾਂ ਦੀ ਗੱਲ ਥੋੜ੍ਹਾ ਸੁਣੇਗਾ। ਕਹਿੰਦਾ ਨਹੀਂ ਮਾਂ, ਇਹੀ ਜਿਹੀ ਗੱਲ ਨਹੀਂ, ਵੀ ਮੈਂ ਤਾਂ ਤੈਨੂੰ ਇੰਨਾ ਪਿਆਰ ਕਰਦਾ, ਤੇਰੀ ਗੱਲ ਸਹੀ ਹੋਵੇ ਮੈਂ ਸੁਣ ਲਾਂ ਵੀ, ਪਰ ਮੇਰਾ ਮਨ ਨਹੀਂ ਮੰਨਦਾ ਇਹ ਗੱਲ ਨੂੰ, ਉਹ ਇਹੀ ਜਿਹੀ ਕੁੜੀ ਨਹੀਂ ਹੈਗੀ। ਤਾਂ ਭਾਈ ਚੁੱਪ ਕਰਕੇ ਦੂਜੇ ਦਿਨ ਬੈਗ ਭਰ ਕੇ ਕੱਪੜਿਆਂ ਦਾ ਘਰੋਂ ਚਲੀ ਗਈ। ਜਦੋਂ ਉਹ ਆਇਆ ਨਵੀਨ, ਉਹਨੇ ਆ ਕੇ ਪੁੱਛਿਆ ਆਪਦੀ ਭੈਣ ਨੂੰ ਵੀ ਮੰਮੀ ਕਿੱਥੇ ਹੈ? ਉਹਨੇ ਮੰਮੀ ਮੰਮੀ ਕਰਦਾ ਇੱਧਰ ਉੱਧਰ ਫਿਰਿਆ। ਉਹ ਕਹਿੰਦਾ ਮੰਮੀ, ਉਹਨੂੰ ਕਹਿੰਦੀ ਉਹ ਤਾਂ ਤੇਰੇ ਘਰ 'ਚ ਰਹਿਣਾ ਨਹੀਂ ਚਾਹੁੰਦੀ, ਇਸ ਲਈ ਕਹਿੰਦੀ ਬੈਗ ਲੈ ਕੇ ਚਲੀ ਗਈ। ਉਹ ਕਹਿੰਦਾ ਕਿੱਥੇ ਗਈ ਹੈ? ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਕਹਿੰਦੀ ਵੀ ਜਾਂ ਤਾਂ ਵੀ ਕਿਸੇ ਬਿਰਧ ਆਸ਼ਰਮ ਵਗ ਗਈ ਹੋਊ, ਕਹਿੰਦੀ ਨਹੀਂ ਮਾਸੀ ਦੇ ਘਰੇ ਚਲੀ ਗਈ ਹੋਊ ਆਪਣੀ ਦੇ। ਤਾਂ ਹੁਣ ਉਹਨੂੰ ਫਿਕਰ ਹੋਈ ਪੁੱਤ ਨੂੰ, ਉਹਨੇ ਆਪਦੀ ਬਾਈਕ ਕੱਢੀ, ਫਟਾਫਟ ਭਜਾ ਲਈ, ਮਾਸੀ ਦੇ ਘਰੇ ਪਹੁੰਚ ਗਿਆ। ਉੱਧਰੋਂ ਕਿਰਨ ਫਿਕਰ 'ਚ ਹੈ ਬਹੁਤ ਵੀ ਇੰਨੀ ਤੇਜ਼ ਭਜਾ ਕੇ ਗਿਆ, ਰੱਬਾ ਤੂੰ ਸੁੱਖ ਰੱਖੀਂ, ਆਪਾਂ ਕਹਿੰਦੇ ਹੀ ਹੁੰਦੇ ਹਾਂ। ਅਤੇ ਉਹਨੇ ਭਾਈ ਗਾਹਾਂ ਜਦੋਂ ਮਾਸੀ ਦੇ ਘਰੇ ਗਿਆ ਤਾਂ ਮਾਸੀ ਨੇ ਜਦੋਂ ਅੰਦਰ ਵੜਿਆ, ਮਾਸੀ ਮੂਹਰੇ ਖੜ੍ਹੀ ਹੋ ਗਈ। ਉਹਨੂੰ ਕਹਿੰਦੀ ਕੀ ਕਰਨ ਆਇਆ? ਕਹਿੰਦਾ ਮੇਰੀ ਮੰਮੀ। ਕਹਿੰਦੀ ਉਦੋਂ ਤਾਂ ਕਹਿੰਦੀ ਤੂੰ ਆਪਦੀ ਤੀਵੀਂ ਦੇ ਮਗਰ ਲੱਗ ਗਿਆ, ਮੰਮੀ ਦੀ ਤਾਂ ਤੂੰ ਗੱਲ ਨਹੀਂ ਸੁਣਦਾ। ਉਹ ਕਹਿੰਦਾ ਮਾਸੀ ਮੈਨੂੰ ਮੰਮੀ ਨਾਲ ਗੱਲ ਕਰ ਲੈਣ ਦੇ, ਵੀ ਤੈਨੂੰ ਕਹਾਣੀ ਵਿੱਚੋਂ ਪਤਾ ਨਹੀਂ ਸਾਡੇ ਘਰ ਦਾ ਹਾਲਾਤ। ਤਾਂ ਉਹ ਐਂ ਇਸ਼ਾਰਾ ਕਰ ਦਿੰਦੀ ਆ ਵੀ ਉਹ ਕਮਰੇ 'ਚ ਬੈਠੀ ਹੈ। ਤਾਂ ਉਹ ਜਦੋਂ ਜਾਂਦਾ ਹੈ ਤਾਂ ਉਹਦੀ ਮਾਂ ਉਹਦੇ ਕੰਨੀ ਵੀ ਪਿੱਠ ਕਰਕੇ ਬਹਿ ਜਾਂਦੀ ਹੈ, ਮੂੰਹ ਪਰਾਂ ਕਰ ਲੈਂਦੀ ਹੈ। ਉਹਨੂੰ ਕਹਿੰਦੀ ਕੀ ਕਰਨ ਆਇਆ ਇੱਥੋਂ, ਭੱਜ ਆਪਦੀ ਘਰ ਵਾਲੀ ਲਵੀ ਜਾ। ਉਹ ਕਹਿੰਦਾ ਮੰਮੀ ਇਹੀ ਜਿਹੀ ਗੱਲ ਨਹੀਂ ਕੋਈ, ਵੀ ਮੈਂ ਤਾਂ ਤੈਨੂੰ ਲੈਣ ਆਇਆ, ਵੀ ਤੂੰ ਐਵੇਂ ਗੁੱਸੇ ਹੋ ਕੇ ਆ ਗਈ, ਕੋਈ ਗੱਲ ਨਾ ਬਾਤ।
ਕਹਿੰਦੀ, ਐਡੀ ਤਾਂ ਗੱਲ ਹੋ ਗਈ, ਕਹਿੰਦੀ, ਤੈਨੂੰ ਗੱਲ ਨਾ ਬਾਤ ਲੱਗਦੀ ਐ। ਕਹਿੰਦੀ, ਜੇ ਤਾਂ ਮੇਰਾ ਕਹਿਣਾ ਮੰਨੇਗਾ ਤਾਂ ਦੱਸ। ਉਹ ਕਹਿੰਦਾ, ਮੰਮੀ, ਅੱਗੇ ਵੀ ਮੰਨਦਾ, ਹੁਣ ਵੀ ਮੰਨੂਗਾ। ਕਹਿੰਦਾ, ਤੂੰ ਘਰ ਨੂੰ ਚੱਲ, ਆਪਾਂ ਘਰੇ ਜਾ ਕੇ ਗੱਲ ਕਰਾਂਗੇ। ਹੁਣ ਭਾਈ ਉਹਦੇ ਨਾਲ ਬਾਈਕ ਤੇ ਬਹਿ ਕੇ ਵਗ ਗਈ ਘਰ ਨੂੰ। ਗਈ ਤਾਂ ਉਹਨੂੰ ਇੱਕ ਕਮਰੇ 'ਚ ਲੈ ਕੇ ਵੜ ਗਈ ਆਪਦੇ ਪੁੱਤ ਨੂੰ। ਉਹਨੂੰ ਕਹਿੰਦੀ, ਮੈਂ ਤਾਂ ਤਾਂ ਰਹੂੰ ਜੇ ਕਿਰਨ ਨੂੰ ਘਰੋਂ ਕੱਢੇਗਾ। ਉਹ ਕਹਿੰਦਾ ਵੀ ਮੰਮੀ, ਠੀਕ ਹੈ, ਜਿਵੇਂ ਤੂੰ ਕਹਿਨੀ ਹੈ। ਉਹਨੇ ਆਪਦੇ ਘਰ ਵਾਲੀ ਨੂੰ ਆਵਾਜ਼ ਮਾਰੀ, ਉਹ ਭੱਜੀ ਆਈ, ਕਹਿੰਦੀ, ਹਾਂ ਜੀ, ਦੱਸੋ। ਕਹਿੰਦੀ, ਤੁਸੀਂ ਆ ਗਏ? ਕਹਿੰਦੀ, ਮੈਨੂੰ ਤਾਂ ਬਹੁਤ ਫਿਕਰ ਹੋਇਆ ਪਿਆ ਸੀ ਵੀ ਤੁਸੀਂ ਗੁੱਸੇ 'ਚ ਇੰਨਾ ਤੇਜ਼ ਬਾਈਕ ਭਜਾ ਕੇ ਲਗੇ ਹੋ। ਕਹਿੰਦਾ, ਤੂੰ ਮੇਰੀ ਗੱਲ ਸੁਣ, ਆਪਦਾ ਬੈਗ ਪੈਕ ਕਰ ਲੈ ਤੇ ਆਪਦੇ ਪੇਕੇ ਚਲੀ ਜਾ ਇੱਥੋਂ। ਉਹ ਕਹਿੰਦੀ ਵੀ ਗੱਲ ਕੀ ਹੋ ਗਈ? ਉਹਦੀ ਮਾਂ ਕਹਿੰਦੀ, ਹਲੇ ਤੈਨੂੰ ਪਤਾ ਹੀ ਨਹੀਂ ਲੱਗਿਆ? ਕਹਿੰਦੀ, ਮੁੰਡੇ ਤਾਂ ਕਹਿੰਦੀ ਤੇਰੇ ਕੋਲ ਆਉਂਦੇ ਨੇ। ਉਹ ਕਹਿੰਦੀ, ਨਾ ਮੰਮੀ, ਇਹੀ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਕਹਿੰਦੀ, ਮੈਂ ਤਾਂ ਅੱਖੀਂ ਦੇਖਿਆ। ਭਾਈ ਉਹ ਚੁੱਪ ਕਰ ਗਈ। ਜਦੋਂ ਚੁੱਪ ਕਰੀ ਤਾਂ ਉਹ ਨਵੀਨ ਕਹਿਣ ਲੱਗਿਆ, ਕਿਰਨ, ਤੂੰ ਚੁੱਪ ਕਿਉਂ ਕਰ ਗਈ? ਦੇ ਜਵਾਬ ਵੀ ਮੰਮੀ ਨੇ ਅੱਖੀਂ ਦੇਖਿਆ। ਉਹ ਕਹਿਣ ਲੱਗੀ ਵੀ ਗੁੱਸਾ ਤਾਂ ਨਹੀਂ ਕਰਦੇ? ਕਹਿੰਦਾ, ਤੂੰ ਗੱਲ ਦੱਸ। ਕਹਿੰਦੀ ਵੀ ਫਿਰ ਉਹ ਜਿਹੜਾ ਮੁੰਡਾ ਮੰਮੀ ਨੇ ਦੇਖਿਆ ਨਾ, ਵੀ ਉਹ ਮੇਰੇ ਕੋਲ ਨਹੀਂ ਆਇਆ, ਦੀਦੀ ਕੋਲ ਆਇਆ ਸੀ। ਵੀ ਅੱਗੇ ਵੀ ਆਉਂਦਾ ਉਹ ਚੋਰੀਓਂ, ਦੀਦੀ ਕੋਲ ਆਇਆ। ਭਾਈ ਹੁਣ ਉਹਦੀ ਮਾਂ ਹੋਰ ਗੁੱਸੇ ਹੋ ਗਈ ਵੀ ਇਹ ਤਾਂ ਮੇਰੀ ਧੀ ਨੂੰ ਤੁਹਮਤਾਂ ਲਾਉਂਦੀ ਹੈ। ਤਾਂ ਉਹਨੂੰ ਕਹਿੰਦੀ ਵੀ ਤੂੰ ਇਹਨੂੰ ਤਲਾਕ ਦੇ ਦੇ, ਜਿਹੜੀ ਮੇਰੀ ਧੀ ਨੂੰ ਨਹੀਂ ਕਹਿੰਦੀ ਇਹੋ ਜਿਹਾ ਕੁਛ ਬੋਲਦੀ ਹੈ, ਮੈਂ ਤਾਂ ਇਹ ਰੱਖਣੀ ਹੋਈ ਨਹੀਂ। ਉਹ ਭਾਈ ਅੱਗੇ ਤਾਂ ਤਲਾਕ ਊਈਂ ਹੋ ਜਾਂਦੇ ਹੁੰਦੇ ਕਾਗਜ਼ਾਂ ਤੇ ਪੰਚਾਇਤਾਂ ਦੇ ਵਿੱਚ ਹੀ, ਉਹ ਦੋਨੇ ਧਿਰਾਂ ਸਾਈਨ ਕਰ ਦਿੰਦੀਆਂ। ਤਾਂ ਉਹਨੇ ਕੀ ਕਰਿਆ, ਲਿਖ ਕੇ ਉਹਨੂੰ ਦੇਤਾ, ਉਹ ਵੀ ਸਾਈਨ ਕਰ ਗਈ, ਉਹਨੇ ਵੀ ਕਰਤੇ। ਕਹਿੰਦੇ ਜੀ ਹੋ ਗਿਆ ਤਲਾਕ। ਹੁਣ ਉਹ ਆਪਦੇ ਪੇਕੇ ਵਗ ਗਈ। ਤਾਂ ਇੱਧਰੋਂ ਜਿਹੜੀ ਉਹਦੀ ਨਵੀਨ ਦੀ ਭੈਣ ਸੀ, ਦੋ ਦਿਨਾਂ ਬਾਅਦ ਹੀ ਉਹ ਮੁੰਡੇ ਦੇ ਨਾਲ ਘਰੋਂ ਭੱਜ ਗਈ। ਭੱਜੀ ਹੋਈ ਤਾਂ ਹੁਣ ਅੱਖਾਂ ਖੁੱਲ੍ਹ ਗਈਆਂ ਮਾਂ ਪੁੱਤ ਦੀਆਂ। ਤਾਂ ਹੁਣ ਉਹਦੀ ਮਾਂ ਨੂੰ ਬੜਾ ਪਛਤਾਵਾ ਹੋਇਆ, ਨਾਲੇ ਨਵੀਨ ਨੂੰ, ਵੀ ਅਸੀਂ ਤਾਂ, ਇਹਦਾ ਮਤਲਬ ਉਹ ਤਾਂ ਸੱਚ ਕਹਿੰਦੀ ਸੀ ਵੀ ਆਪਾਂ ਊਈਂ ਘਰੋਂ ਕੱਢਤੀ। ਉਹ ਕਹਿੰਦਾ, ਮਾਂ, ਮੈਨੂੰ ਤਾਂ ਉਹਦਾ ਪਤਾ ਸੀ ਵੀ ਉਹ ਹੈ ਹੀ ਨਹੀਂ ਇਹੀ ਜਿਹੀ। ਕਹਿੰਦਾ, ਮੈਂ ਤਾਂ ਤੇਰੇ ਮਾਰੇ ਨੇ ਕੱਢੀ ਆ ਉਹ, ਵੀ ਤੂੰ ਕਹਿੰਦੀ ਤੀ ਜਾਂ ਮੈਂ ਰਹੂੰ ਜਾਂ ਉਹ ਰਹੂ। ਤਾਂ ਹੁਣ ਉਹ ਕਹਿਣ ਲੱਗੀ, ਵੀ ਤੂੰ ਐਂ ਕਰ, ਤਿਆਰ ਹੋ, ਮੈਂ ਵੀ ਹੁੰਨੀ ਆਂ, ਕਿਰਨ ਕੋਲ ਚੱਲ। ਉਹ ਕਹਿੰਦਾ, ਮਾਂ, ਮੈਂ ਉਹਨੂੰ ਬਹੁਤ ਵਾਰੀ ਫੋਨ ਕਰ ਲਿਆ 2 ਦਿਨਾਂ ਦਾ, ਉਹ ਤਾਂ ਮੇਰਾ ਫੋਨ ਹੀ ਨਹੀਂ ਚੱਕਦੀ, ਵੀ ਆਪਾਂ ਜਾਵਾਂਗੇ ਕੀ ਕਰਨ? ਉਹ ਕਹਿੰਦੀ, ਨਹੀਂ, ਤੂੰ ਮੈਨੂੰ ਲੈ ਕੇ ਚੱਲ। ਉਹ ਕਹੇ, ਮੈਂ ਜਾਂਦਾ ਨਹੀਂ। ਉਹਨੂੰ ਕਹਿੰਦੀ, ਫੇਰ ਤੂੰ ਆਖੇ ਨਹੀਂ ਲੱਗਦਾ। ਉਹ ਕਹਿੰਦਾ, ਚੰਗਾ ਚੱਲ। ਹੁਣ ਭਾਈ ਉਹਨੂੰ 4 ਦਿਨ ਹੋ ਗਏ ਸੀ ਆਈ ਨੂੰ, ਤਲਾਕ ਲੈ ਕੇ ਉੱਥੋਂ ਆਈ ਨੂੰ। ਚੌਥੇ ਦਿਨ ਨੂੰ ਮਾਂ ਪੁੱਤ ਪਹੁੰਚ ਗਏ। ਪਹੁੰਚੇ ਜਦੋਂ, ਉਹਨੂੰ ਦੇਖਣ ਸਾਰ ਨਵੀਨ ਨੇ ਪਹਿਲਾਂ ਉਹਨੂੰ ਬੁਲਾਇਆ। ਉਹ ਕਹਿੰਦੀ, ਕੀ ਕਰਨ ਆਏ ਹੋ ਇੱਥੇ? ਜਦੋਂ ਤਲਾਕ ਹੀ ਹੋ ਗਿਆ, ਕਹਿੰਦੀ, ਹੁਣ ਤਾਂ ਕੁਛ ਬਚਿਆ ਨਹੀਂ ਆਪਣੇ 'ਚ। ਤਾਂ ਉਹਦੀ ਮਾਂ ਨੇ ਆਪਦੀ ਚੁੰਨੀ ਲਾਹ ਕੇ ਕਿਰਨ ਦੇ ਪੈਰਾਂ 'ਚ ਧਰਤੀ। ਕਹਿੰਦੀ, ਧੀਏ, ਮੈਨੂੰ ਮਾਫ ਕਰ ਦੇ, ਮੈਂ ਆਪਦੇ ਪੁੱਤ ਦਾ ਤੇ ਤੇਰਾ ਘਰ ਆਪਦੀ ਮੂਰਖਤਾ 'ਚ ਹੀ ਉਜਾੜਤਾ। ਉਹ ਭਾਈ ਨਾਲੇ ਰੋਂਦੀ ਐ। ਹੁਣ ਕਿਰਨ ਵੀ ਨਾਲੇ ਰੋ ਰਹੀ ਐ, ਨਾਲੇ ਸੋਚ ਰਹੀ ਐ ਵੀ ਇਹਨੇ ਹੀ ਤਲਾਕ ਦਵਾਇਆ, ਹੁਣ ਇਹ ਐਂ ਕਰਦੀ ਆ ਵੀ ਪਤਾ ਨਹੀਂ ਕਾਰਨ ਕੀ ਐ। ਤਾਂ ਉਹ ਸੋਚਦੀ ਐ ਵੀ ਮੈਂ ਕੀ ਕਰਾਂ ਹੁਣ। ਅੰਤ ਨੂੰ ਜਦੋਂ ਉਹਨੇ ਉਹਦੇ ਪੈਰਾਂ 'ਤੇ ਚੁੰਨੀ ਧਰ ਕੇ ਉਹਦੇ ਪੈਰ ਹੀ ਨਹੀਂ ਛੱਡੇ ਸੱਸ ਨੇ, ਤਾਂ ਉਹਨੇ ਸੱਸ ਨੂੰ ਖੜ੍ਹੀ ਕਰਿਆ, ਉਹਦੀ ਚੁੰਨੀ ਉਹਦੇ ਉੱਤੇ ਦਿੱਤੀ, ਉੱਥੇ ਬਿਠਾਇਆ ਉਹਨੂੰ, ਪਾਣੀ ਪੂਣੀ ਪਿਆ ਕੇ ਉਹਨਾਂ ਨੂੰ ਕਹਿਣ ਲੱਗੀ, ਉਹਦੀ ਸੱਸ ਕਹਿਣ ਲੱਗੀ, ਕਹਿੰਦੀ, ਧੀਏ, ਮੈਂ ਤੇਰੇ 'ਤੇ ਸ਼ੱਕ ਕਰਿਆ, ਕਹਿੰਦੀ, ਜਦ ਕਿ ਮੇਰੀ ਧੀ ਖਰਾਬ ਸੀ, ਕਹਿੰਦੀ, ਉਹ ਤਾਂ ਭੱਜ ਗਈ ਉਹ ਮੁੰਡੇ ਦੇ ਨਾਲ। ਉਹ ਕਹਿੰਦੀ ਵੀ ਮੰਮੀ, ਹੁਣ ਮੈਂ ਤਾਂ ਕੀ ਦੱਸਾਂ ਤੁਹਾਨੂੰ, ਕੀ ਕਹਾਂ, ਵੀ ਮੇਰਾ ਤਾਂ ਹੱਸਦਾ ਵਸਦਾ ਘਰ ਉਜਾੜਤਾ ਤੁਸੀਂ, ਉੱਜੜ ਗਿਆ ਮੇਰਾ ਤਾਂ। ਉਹ ਕਹਿੰਦੀ, ਨਾ, ਤੇਰਾ ਘਰ ਨਹੀਂ ਉੱਜੜਿਆ, ਕਹਿੰਦੀ, ਤੂੰ ਚੱਲ ਸਾਡੇ ਨਾਲ। ਉਹ ਕਹਿੰਦੀ, ਤਲਾਕ ਤਾਂ ਮੰਮੀ ਹੋ ਗਿਆ, ਮੈਂ ਕੀ ਕਰਨ ਜਾਊਂਗੀ ਹੁਣ ਤੁਹਾਡੇ ਨਾਲ? ਕਹਿੰਦੀ, ਕੱਲ੍ਹ ਨੂੰ ਕੋਈ ਹੋਰ ਫੇਰ ਗੱਲ ਆ ਗਈ, ਦੀਦੀ ਆ ਗਈ, ਤੁਸੀਂ ਫੇਰ ਉਹਦੇ ਮਗਰ ਲੱਗੋਗੇ। ਉਹ ਕਹਿੰਦੀ, ਚਾਹੇ ਉਹ ਆ ਜਾਏ, ਮੈਂ ਉਹਨੂੰ ਵੜਨ ਨਹੀਂ ਦਿੰਦੀ, ਵੀ ਜਿਹੜੀ ਮੇਰਾ ਨੱਕ ਵੱਢ ਗਈ, ਵੀ ਤੂੰ ਨਾਲ ਚੱਲ ਤੇ ਮੈਂ ਤੁਹਾਨੂੰ ਮੰਦਰ 'ਚ ਲਿਜਾਊਂਗੀ, ਮੰਦਰ 'ਚ ਲਿਜਾ ਕੇ ਤੁਹਾਡਾ ਦੁਬਾਰੇ ਵਿਆਹ ਕਰਾਊਂਗੀ। ਚਲੋ ਜੀ, ਉਹ ਜਦੋਂ ਬਹੁਤ ਜ਼ੋਰ ਲਾਉਂਦੇ ਨੇ ਦੋਨੇ ਮਾਂ ਪੁੱਤ, ਅੰਤ ਨੂੰ ਫਿਰ ਉਹ ਚਲੀ ਜਾਂਦੀ ਹੈ। ਕਿਉਂ ਹੁਣ ਉਹ ਤਾਂ ਆਪ ਬਹੁਤ ਪਿਆਰ ਕਰਦੀ ਸੀ ਦੋਨਾਂ ਨੂੰ, ਮਾਂ ਸੱਸ ਨੂੰ ਵੀ ਤੇ ਨਵੀਨ ਨੂੰ ਵੀ, ਆਪਦੇ ਪਤੀ ਨੂੰ ਵੀ।
ਤਾਂ ਉਹ ਜਦੋਂ ਜਾਂਦੀ ਹੈ ਤਾਂ ਉਹਦੀ ਸੱਸ ਸੱਚੀ ਉਹਨਾਂ ਨੂੰ ਮੰਦਰ 'ਚ ਲੈ ਜਾਂਦੀ ਹੈ ਦੋਵਾਂ ਨੂੰ। ਉੱਥੇ ਪੰਡਤ ਨੂੰ ਬੁਲਾ ਕੇ ਉਹਨਾਂ ਦੇ ਫੇਰੇ ਦੁਬਾਰੇ ਕਰਾਉਂਦੀ ਹੈ। ਕਰਾ ਕੇ ਉਵੇਂ ਸਾਰੇ ਸ਼ਗਨਾਂ ਦੇ ਨਾਲ ਫੇਰ ਕਿਰਨ ਨੂੰ ਦੁਬਾਰੇ ਘਰੇ ਲਿਜਾਂਦੀ ਹੈ। ਉਹਨੂੰ ਕਹਿੰਦੀ, ਲੈ ਹੁਣ ਤਾਂ ਖੁਸ਼ ਹੈ, ਤੇਰਾ ਵਿਆਹ ਮੈਂ ਦੁਬਾਰੇ ਕਰਤਾ। ਤਾਂ ਹੁਣ ਉਦੋਂ ਬਾਅਦ ਭਾਈ ਉਹ ਹੱਸਦੇ ਵੱਸਦੇ ਨੇ ਅਤੇ 2 ਕੁ ਸਾਲਾਂ ਬਾਅਦ ਉਹਦੇ ਇੱਕ ਬੇਟੇ ਨੇ ਜਨਮ ਲਿਆ। ਹੁਣ ਉਹਦੀ ਸੱਸ ਦੀ ਹੋਰ ਵੀ ਖੁਸ਼ੀ ਚੱਕੀ ਨਹੀਂ ਜਾਂਦੀ। ਸੋ ਇੰਨੀ ਕੁ ਮੇਰੀ ਕਹਾਣੀ ਹੈ ਜੀ, ਇਹ ਜਲੰਧਰ ਦੀ ਕਹਾਣੀ ਹੈ। ਸੋ ਆਪਦੇ ਕੀਮਤੀ ਵਿਚਾਰ ਜ਼ਰੂਰ ਦਿਓ, ਕੀ ਵਿਚਾਰ ਨੇ ਤੁਹਾਡੇ ਇਸ ਕਹਾਣੀ ਬਾਰੇ? ਧੰਨਵਾਦ ਜੀ।